ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਪੂਰੇ ਘੈਂਟ ਆ। ਤੇ ਅੱਜ ਆਪਾਂ ਆਏ ਸੀ ਆਪਣੇ ਗਵਾਂਢ ਪਿੰਡ ਕਾਤਰੋਂ। ਇੱਥੇ ਨੇਗੀਆਂ ਮਿੱਤਰੋ ਦੌੜਾਂ ਲੜਕੇ ਤੇ ਲੜਕੀਆਂ ਦੀਆਂ, ਅੰਡਰ 8, 9, 11, 14 ਤੇ 17।
ਵਾਹ ਜੀ ਵਾਹ।
ਤੇ ਆ ਮਿੱਤਰੋ ਅੰਡਰ 11 ਦੀਆਂ ਨੇ।
ਮਾਰੋ ਮਾਰੋ ਬਾਈ ਤਾੜੀਆਂ, ਬਹੁਤ ਸੋਹਣਾ ਪੁੱਤ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼, ਖਿੱਚ ਕੇ ਖਿੱਚ ਕੇ।
ਇਹ ਮਿੱਤਰੋ 70 ਮੀਟਰ ਆ।
ਬਹੁਤ ਸਤਿਕਾਰ ਸਾਡੇ ਸਾਰੀਆਂ ਮਾਣਮੱਤੀਆਂ
ਤੇ ਆਪਾਂ ਵੀ ਆਪਣੀ ਟੀਮ ਲੈ ਕੇ ਆਏ ਮਿੱਤਰੋ।
ਪਹਿਲਾਂ ਤਾਂ ਮੀਕਾ ਜਰਗ ਮੇਰੀ ਜ਼ਿੰਦਗੀ ਦਾ ਇੱਕ ਬਹੁਤ ਅਜ਼ੀਜ਼
ਆ ਚਾਰ ਚੋਬਰ ਲੈ ਕੇ ਆਏ। ਦੇਖੋ ਜਿੱਤਣਗੇ, ਪਤਾ ਨਹੀਂ ਨਾ ਪਤਾ ਨੀ, ਰੋਟੀਆਂ ਖਾਣੀਆਂ ਆਈ ਮੁੜ ਜਾਣਗੇ।
ਤਾੜੀ ਮਾਰੋ ਯਾਰ ਬਣਾ ਕੇ, ਕਿਉਂਕਿ ਜਿੰਨਾ ਤੱਕ ਬਿਲਕੁਲ ਧਿਆਨ ਨਾਲ ਵੀਡੀਓਗ੍ਰਾਫੀ ਕਰਾ ਕੇ ਪਹਿਲੇ ਤਿੰਨ। ਓਕੇ।
ਇੱਕ ਮਿੰਟ ਸਰ ਜੀ, ਹਰਮੀਤ ਦਾ ਤੇ ਦੂਜੇ ਮੁੰਡੇ ਦਾ ਬੜਾ ਬੇਇੱਜ਼ਤੀ।
ਬੱਲੇ ਸ਼ਾਬਾਸ਼, ਨਹੀਂ ਬਾਈ। Very good.
ਚੱਲ ਬਿੱਟਿਆ।
ਓ ਬੱਲੇ ਬੱਲੇ, ਖਿੱਚ ਕੇ ਪੁੱਤ। ਓ ਨਹੀਂ। ਓ ਬਾਈ ਨਹੀਂ ਹਾਰਦਾ।
ਦੀਵਾਨ ਖਾਨ।
ਲੰਘ ਗਿਆ ਕਿਉਂ? ਇਹਦਾ ਵਾਲਾ ਗੱਬਾ। ਥੱਲੇ ਵੜ, ਥੱਲੇ ਥੱਲੇ।
ਹਾਂ, ਅਰਮਾਨ।
ਆਇਆ ਮਿੱਤਰੋ ਭੱਜ ਕੇ। ਓਏ ਕਿਵੇਂ ਰਿਹਾ ਵਾ? ਠੀਕ ਸੀ? ਦਮ ਤਾਂ ਚੜਿਆ? ਓਏ ਦਮ ਤਾਂ ਚੜਿਆ?
ਅਵਿਨ ਸ਼ਰਮਾ।
ਓਏ ਹੋਰ ਕਿੱਥੇ ਖੜਨਾ ਸੀ? ਫੇਰ ਕੀ ਹੁੰਦਾ? ਓਏ ਕੰਨੀ ਨੂੰ ਯਾਰ, ਇਹ ਕਿਹੜਾ ਗੋਲ ਹੈਗਾ?
ਸ਼ਾਬਾਸ਼ ਸ਼ਾਬਾਸ਼, ਬਹੁਤ ਸੋਹਣਾ।
ਤਾੜੀਆਂ।
ਵੈਰੀ ਗੁੱਡ, ਖਿੱਚ ਕੇ। ਬੱਲੇ ਬੱਲੇ, ਵੈਲ ਡਨ, ਵੈਲ ਡਨ, ਬਹੁਤ ਸੋਹਣਾ।
ਅਬ ਸਿੰਘ ਸਾਹਿਬ, ਮੁੰਡਾ ਫੋਟੋ ਖਿੱਚ ਰਿਹਾ। ਸਰ ਜੀ, ਟਰੈਕ ਖਾਲੀ ਕਰ ਦੋ। ਸਰ, ਕਰੋ ਜੀ।
ਚਲੋ ਜੀ, ਖਿੱਚ ਕੇ, ਖਿੱਚ ਕੇ। ਖਿੱਚ ਕੇ, ਖਿੱਚ ਕੇ ਪੁੱਤ, ਸ਼ਾਬਾਸ਼ ਸ਼ਾਬਾਸ਼, ਸ਼ਾਬਾਸ਼, ਸੋਹਣਾ।
ਸ਼ਾਬਾਸ਼ ਪੁੱਤ, ਸ਼ਾਬਾਸ਼, ਜ਼ੋਰ ਨਾਲ ਹੋਰ।
ਜ਼ੋਰ ਲਾ ਕੇ ਬੱਚਾ, ਜ਼ੋਰ ਨਾਲ ਖਿੱਚ ਕੇ।
ਰਵੀ ਸਰ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਪਹਿਲੇ ਦੋ ਨੋਟ ਕਰ।
ਖਿੱਚ ਕੇ, ਖਿੱਚ ਕੇ ਪੁੱਤ, ਸ਼ਾਬਾਸ਼ ਸ਼ਾਬਾਸ਼। ਤੇਜ਼ ਤੇਜ਼, ਹੋਰ ਤੇਜ਼ ਖਿੱਚ ਕੇ। ਮਾਰੋ ਬਾਈ ਤਾੜੀਆਂ। ਬਹੁਤ ਸੋਹਣਾ, ਬਹੁਤ ਸੋਹਣਾ, ਵੈਰੀ ਗੁੱਡ।
ਗਰਮੀ ਬਹੁਤ ਆ ਯਾਰ ਮਿੱਤਰੋ, ਹੁਣ ਟੈਂਟ ਟੁੰਟ ਲਾਉਣਾ ਚਾਹੀਦਾ ਸੀਗਾ ਦਰਸ਼ਕਾਂ ਨੂੰ ਦੇਖਣ ਨੂੰ, ਪਰ ਇੰਨਾ ਹੈ ਨਹੀਂ ਉਹ ਹੈ। ਹੋਰ ਹੁਣ ਬਣਦਾ ਸ਼ੱਕ। ਥੋੜਾ ਸਾਂ ਸੂ ਕਰਨੇ ਕੰਮ ਕੱਚਾ ਮਿੱਤਰੋ, ਇਕੱਠ ਕੁੱਠ ਬਹੁਤ ਆ।
2015।
ਖਰਚ ਉਧਰ ਹੋ ਗਿਆ।
ਤਾੜੀਆਂ ਖਿੱਚ ਕੇ, ਖਿੱਚ ਕੇ ਪੁੱਤ, ਬਹੁਤ ਸੋਹਣਾ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਬਹੁਤ ਸੋਹਣਾ। ਫਸਟ, ਸੈਕਿੰਡ।
ਵੀ ਰਹਿ ਗਏ ਤੇ ਤੁਸੀਂ ਕਹਿੰਦੇ ਹੋ ਵੀ ਸਾਨੂੰ ਤਾਂ ਪਤਾ ਨਹੀਂ ਲੱਗਿਆ। ਅਸੀਂ ਅਨਾਉਂਸ ਕਰਤਾ, ਇੱਕ ਵਾਰ ਫੇਰ ਕਰਾਂਗੇ, ਪਲੀਜ਼ ਪਹੁੰਚ ਜਾਓ।
ਅੰਡਰ 11 ਦੇ ਜਿਹੜੇ ਬੱਚੇ ਜਿੱਤੇ ਨੇ, ਸਟਾਰਟਿੰਗ ਪੁਆਇੰਟ ਤੇ ਪਹੁੰਚੋ। ਅੰਡਰ 11।
ਆ ਲਾਸਟ ਸੀਟ ਆ ਜੀ।
Okay sir.
ਹਾਂ ਹਾਂ।
ਬਹੁਤ ਸੋਹਣਾ, ਬਹੁਤ ਸੋਹਣਾ ਪੁੱਤ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਹੋਰ ਤੇਜ਼, ਹੋਰ ਤੇਜ਼, ਖਿੱਚ ਕੇ। ਬੱਲੇ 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 ਬੱਲੇ, ਬਹੁਤ ਸੋਹਣਾ, ਵੈਰੀ ਗੁੱਡ।
ਤਰਨਵੀਰ, ਡੈਡੀ ਦਾ ਨਾਮ ਕੀ ਆ?
ਸੁਰਿੰਦਰ।
ਉਹ ਉੱਚੀ ਦਾ ਬੋਲ ਪਾ।
ਸੁਰਿੰਦਰ।
ਅੱਛਾ, ਲੈ ਖਿੱਚਦੇ ਕੰਮ ਲੈ। ਇੱਕ ਵਾਰੀ ਫੇਰ ਯਾਰ ਜ਼ੋਰਦਾਰ ਤਾੜੀਆਂ ਮਾਰੋ। ਕਿਤੇ ਕਿਤੇ ਹੀ ਹੁੰਦਾ ਜਿਹੜਾ ਪਿੰਡ ਦਾ ਬੱਚਾ ਕਈ ਵਾਰੀ ਫਾਈਨਲ 'ਚ ਜਾਂਦਾ। ਯਾਰ ਗਾਲੇ ਦਾ ਕੰਮ ਡਾਵਾਂ ਡੋਲ ਜੀ। ਅੱਛਾ ਜੀ ਜੀ। ਲਓ ਸਾਇਲੈਂਟ ਹੋ ਜਾਓ ਜੀ, ਆਨੰਦ ਮਾਣੋ ਰੇਸ ਦਾ।
ਐਥਲੀਟ ਚ ਤਾਂ ਆ ਗਈ ਉਹ, ਐਥਲੀਟ ਚ ਤਾਂ ਆਉਂਦੀ ਆ।
ਚੱਲ ਪਈ ਮਿੱਤਰੋ, ਫਾਈਨਲ ਆ ਇਹ 11 ਸਾਲ ਦੇ ਫਾਈਨਲ।
ਓ ਬੱਲੇ ਬੱਲੇ ਪੁੱਤ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਵੀਡੀਓ
ਦੇਖੋ, ਕਹਿੰਦੇ ਕੰਪੀਟੀਸ਼ਨ ਹੀ ਬੱਚਿਆਂ ਨੂੰ ਤਗੜਾ ਕਰਦਾ, ਮਤਲਬ ਜਿੱਤ 'ਚ ਜ਼ੋਰ ਮਾਰਦੇ ਨੇ।
ਆਹ ਮੁੰਡਾ ਜਿੱਤਿਆ ਵੀਰੋ ਸਾਈਕਲ। 11 ਚ।
ਤੁਹਾਡੇ ਮੂਹਰੇ ਇੱਕ ਬੱਚਾ ਸਾਈਕਲ ਨਹੀਂ ਆਉਂਦਾ, 11 ਸਾਲ ਦੀ ਉਮਰ ਆ, ਚਾਰ ਵਾਰੀ ਜਿੱਤ ਗਿਆ। ਸੋ ਇਹਦੇ ਤੇ ਕੈਸ਼ ਪ੍ਰਾਈਜ਼ ਵੀ ਹੁੰਦਾ। ਜਿਹੜੇ ਬੱਚੇ ਨੂੰ ਲੱਗਦਾ ਕਿ ਉਹ ਕਰ
ਆ ਮਿੱਤਰੋ ਮੋਗਲੀ।
ਵੀ ਆਹ ਬੱਚਾ ਕਾਤਰੋਂ ਪਿੰਡ 'ਚ ਜਿੱਤਿਆ, ਜਦ ਕਿ ਬੱਚੇ ਦੇਖ ਵੀ ਚੁੱਕੇ ਨੇ।
ਭੱਜਿਆ ਕਿਉਂ ਨਹੀਂ?
ਸੋ ਤੁਹਾਡੇ ਮੂਹਰੇ ਬੱਚਾ ਖੜਾ। ਹਰ ਐਤਵਾਰ ਟੂਰਨਾਮੈਂਟ ਹੁੰਦਾ, ਹਰ ਐਤਵਾਰ ਵੱਡੇ ਇਨਾਮ ਹੁੰਦੇ ਨੇ, ਹਰ ਐਤਵਾਰ ਹਰਮੀਤ ਹੋਣੀ ਆਉਂਦੇ ਨੇ। ਤੁਹਾਨੂੰ ਲੱਗਦਾ ਤੁਹਾਡਾ ਬੱਚਾ ਕਰ ਸਕਦਾ, ਤਿਆਰ ਕਰੋ ਤੇ ਟਰੈਕ ਤੇ ਲੈ ਕੇ ਆਓ। ਤਾੜੀਆਂ ਮਾਰ ਦਿਓ ਇੱਕ ਵਾਰੀ। ਆ ਕੁਛ ਕਹਿ ਸਰ ਜੀ, ਇਹਨਾਂ ਦੀਆਂ ਕਿੰਨੀਆਂ ਹੀਟਾਂ ਨੇ?
ਆਇਆ ਭਾਲੀ ਉਹਨਾਂ ਨੂੰ। ਇੱਥੇ ਹੀ ਬੈਠੇ ਜੀ ਹੁਣ ਤਾਂ, ਦੋ ਤਾਂ ਉਹ ਬੈਠੇ ਨੇ।
ਇਹਦੇ ਤੋਂ ਬਾਅਦ ਚ
ਇੱਕ ਫੌਜੀ ਬੈਠਾ, ਇੱਕ ਫੌਜੀ।
ਚਲੋ ਜੀ।
ਇਹ ਫਾਈਨਲ ਹੀਟ ਹੈ ਜੀ, ਠੀਕ ਹੈ, ਇਹ ਫਾਈਨਲ ਹੀਟ ਹੈ ਕੁੜੀਆਂ ਦੀ ਅੰਡਰ 11 ਦੀ।
ਟੈਂਟ 'ਚ।
ਲਿਆ ਪੁੱਤ। ਸ਼ਾਬਾਸ਼ ਸ਼ਾਬਾਸ਼ ਪੁੱਤ, ਤਾੜੀਆਂ ਮਾਰ ਦਿਓ ਜੀ ਬੱਚੇ ਲਈ, ਇੰਨੀ ਗਰਮੀ ਦੇ ਵਿੱਚ ਵੀ ਮਿਹਨਤ ਕਰ ਰਹੇ ਨੇ। ਰਾਤ ਪੈ ਜਾਣੀ ਆਪਾਂ ਨੂੰ।
ਡਰੋਨ ਚੱਲਦਾ।
ਮੈਂ ਦੱਸਦਾ ਕਿੱਥੇ ਬਿਠਾਉਣਾ, ਪਿੱਛੇ ਹੋਵੋ। ਇੱਥੇ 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 ਪਹਿਲਾ ਬੱਚਾ ਇੱਥੇ ਬਹਿਣਾ ਚਾਹੀਦਾ। ਬੈਠੋ ਇੱਥੇ। ਪਰ ਵੀ ਆ ਮਤਲਬ 6200 ਰੁਪਈਆ।
ਫਾਈਨਲ ਆ ਮਿੱਤਰੋ 11 ਸਾਲ ਦੇ ਲੜਕਿਆਂ ਦਾ।
12-13 ਹਜ਼ਾਰ ਦਾ ਕੰਮ ਹੋ ਗਿਆ।
ਇੱਕ ਟਰੋਫੀ ਆ, ਬਹੁਤ ਵਧੀਆ ਜੀ।
ਬੁਲਾਣੇ ਤੂੰ ਕਿੱਥੋਂ ਕੱਢੀ ਜਾਂਦਾ ਸਮਾਨ?
ਭਾਈ ਉਹਨਾਂ ਨੇ ਕਈ ਰੋਜ਼ ਵੇਖਿਆ।
ਤੇਰੇ ਕੋਲ ਅਲਾਦੀਨ ਦਾ ਚਿਰਾਗ ਤਾਂ ਨਹੀਂ?
ਚਿਰਾਗ ਵੀ ਲਾਵਾਂਗੇ ਜੀ ਅਗਲੀ ਵਾਰ।
ਜਿਹੜੇ ਮੁੰਡੇ ਕਮੈਂਟਰੀ ਕਰਦੇ ਨਾਲੇ ਕਹਿੰਦੇ ਕਿਲੋ ਕਿਲੋ ਬਦਾਮ ਉਹਨਾਂ ਦੇ ਵੀ ਆ। ਦੇ ਦਾਂਗੇ ਜੀ, ਚਲੋ ਪੱਕਾ ਰਿਹਾ। ਨਹੀਂ ਨਹੀਂ ਨਹੀਂ, ਠੀਕ ਆ।
ਖਿੱਚ ਕੇ ਓ ਭਾਈ, ਉਹ ਦੇਖੋ ਕੁੜੀ, ਦੇਖੋ ਕਿਵੇਂ ਜ਼ੋਰ ਮਾਰਦੀ ਏ।
ਜਿੱਤ ਗਈ ਮਿੱਤਰੋ ਨਵਜੋਤ ਕੌਰ।
ਅੱਧਾ ਜ਼ੋਰ ਤੁਹਾਡਾ ਲੱਗਣਾ, ਤਾੜੀ ਮਾਰ ਲਓ। ਹਾਂ, ਤਾੜੀਆਂ ਮਾਰ ਦਿਓ ਇੱਕ ਵਾਰ। ਤਾੜੀਆਂ ਮਾਰ ਦਿਓ। 16 ਸ਼ੂਟਰ ਲਾਇਓ ਗਰਾਊਂਡ ਨੂੰ। ਕੋਚ ਸਾਹਿਬ ਨੇ ਵੀ ਤਾੜੀਆਂ ਮਾਰ ਦਿਓ, ਕੋਚ ਸਾਹਿਬ ਦਾ ਵੀ ਬਹੁਤ ਵੱਡਾ ਉਪਰਾਲਾ ਜੀ। ਬਾਈ ਆ ਜਾਓ ਵੀ ਸਨਮਾਨ ਕਰੀਏ।
ਉਹੀ ਗੱਲ ਹੋ ਗਈ, ਛੋਟੇ ਛੋਟੇ ਘਰਾਂ ਵਿੱਚ ਉੱਠੇ ਆ, ਬਹੁਤ ਅੱਗੇ ਜਾ ਕੇ ਹਟਾਂਗੇ।
ਬਿਲਕੁਲ। ਜਸਵੀਰ ਸਿੰਘ ਵੱਲੋਂ ਜੀ ਨਵਜੋਤ ਨੂੰ।
ਇੱਕ ਮਿੰਟ ਆ ਜਾਓ, ਉੱਥੇ ਆ ਜਾਓ।
ਬਾਈ ਜੀ।
ਮੈਂ ਨਵਜੋਤ ਨੂੰ ਸਾਰੀਆਂ ਬੱਚੀਆਂ ਲਿਆਓ।
ਆ ਲਓ ਫੜੋ, ਜਸਵੀਰ ਸਿੰਘ ਵੱਲੋਂ।
ਆ ਨਵਜੋਤ ਨੂੰ ਲਿਆਓ ਸੈੱਟ।
ਕੋਈ ਨਹੀਂ, ਨਵੀਂ ਆ ਵੀ ਪੁੱਤ, ਨਵੀਂ ਆਪਣੇ ਕੋਲ ਫੜ ਰੱਖ, ਕੋਈ ਨਹੀਂ, ਇਕੱਠੇ। ਗੁਰਦਾਸਪੁਰ ਬਾਈ ਆਏ ਦੋ ਜਣੇ। ਪਰਨੀਤ ਸਿੰਘ ਜੀ, ਸਟਾਰਟਿੰਗ ਪੁਆਇੰਟ ਤੇ ਆਓ, ਇੱਕ ਮਿੰਟ ਜ਼ਰੂਰੀ ਹੈ।
ਇੱਕ ਮਿੰਟ ਆ ਗਿਆ।
ਜੇ ਹਾਰ ਗਏ ਫਿਰ ਆਪਾਂ ਚੱਲਾਂਗੇ ਦੀਦੀ? ਤਾਂ ਖੜਦੇ ਹੀ ਨਹੀਂ ਹੈਗੇ।
ਜਿਹੜਾ ਪ੍ਰਧਾਨ ਜੀ ਦੇ ਮੂਹਰੇ ਨਹੀਂ ਗਿਆ, ਮੈਨੂੰ ਲੱਗਦਾ ਉਹੀ ਫਸਟ ਆਊਗਾ। ਪੈ ਗਿਆ। ਜਪਨੀਤ ਇੱਥੇ ਆਓ, ਕਿੱਥੇ ਆ ਪੁੱਤ? ਆ ਜਾ, ਆ ਲਓ, ਆ ਲਓ ਜਪਨੀਤ। ਇਹ ਬਹੁਤ ਵਧੀਆ ਐਥਲੀਟ ਆ ਕੁੜੀ।
ਸ਼ਾਬਾਸ਼! ਆ ਬੱਲੇ, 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 ਬੱਲੇ,
ਬੱਲੇ, ਬੱਲੇ, ਬੱਲੇ, ਬਹੁਤ ਸੋਹਣਾ। ਹਾਂਜੀ, ਕੋਮਲਪ੍ਰੀਤ ਜੀ। ਹਾਂਜੀ। ਰਮਨਦੀਪ, ਰਮਨਦੀਪ। ਇੱਥੇ ਆਈਓ। ਜੇਠ ਸਰ ਦੇਖੋ ਨਾਮਾਂ ਦੇ ਹਿਸਾਬ ਨਾਲ। ਆ ਲਓ। ਉਸ ਤੋਂ ਬਾਅਦ ਬਲੈਸੀ, ਬਲੈਸੀ।
ਇੱਧਰਲੇ ਪਾਸੇ ਆ ਜਾ ਜੀ, ਮੇਰੇ ਕੋਲ 50 ਵਾਲੀ ਟੀ-ਸ਼ਰਟ ਨਹੀਂ।
ਬਲੈਸੀ।
ਉਹ ਕੁੜੀ ਜਿਹੜੀ ਨੀਚੇ ਡੈਡੀ ਪਈ।
ਬਲੈਸੀ ਤੋਂ ਬਾਅਦ ਅਵਨੀਤ। ਅਵਨੀਤ ਹੈ ਜੀ, ਹਾਂਜੀ, ਅਵਨੀਤ। ਅਵਨੀਤ ਤੋਂ ਬਾਅਦ ਕੋਮਲ। ਕੋਮਲ। ਕੋਮਲ ਕਿੱਥੇ ਕੋਮਲ? ਆਹ ਦੇਖੋ ਪਿੱਛੇ।
ਹਾਂ।
ਹਾਂਜੀ, ਕੋਮਲ ਤੋਂ ਬਾਅਦ ਸੁਖਰਾਜ।
ਤਨਵੀਰ ਨੇ ਬਹੁਤ ਵਧੀਆ ਰੇਸ ਦਿਖਾਈ।
ਸੁਖਰਾਜ ਤੋਂ ਬਾਅਦ ਸੀਰਤ।
ਜਪਨੀਤ ਨੇ ਮਤਲਬ
ਸੀਰਤ।
ਸਿਰੇ ਹੀ ਕਰਤਾ, ਤੁਸੀਂ ਵੇਖਿਆ ਸਾਰਿਆਂ ਨੇ।
ਲਾਉਣੀ ਆ ਸ਼ਰਤ, ਪਹਿਲਾਂ ਜਿੱਤ ਕੇ ਹਟੀ ਆ ਉਹ। ਦੇਖ ਲਈ, ਲੈ ਲੈ, ਲੈ ਜਾ। ਲੱਗੀ ਸ਼ਰਤ।
ਸੁਖਰਾਜ ਨੇ ਬੋਲਣਾ।
ਨਾਲੇ ਉਹ ਕਹਿਣਾ।
ਖੜਾ, ਖੜਾ ਸਰ, ਇੱਕ ਮਿੰਟ, ਬੱਚੀ ਉਹ ਸੈੱਟ ਨਹੀਂ ਖੜੀ। ਨਾ, ਨਾ, ਨਾ। ਸ਼ਾਬਾਸ਼, ਚੱਲ ਗਿਆ। ਬੱਲੇ, ਬੱਲੇ,
ਖਿੱਚ ਕੇ, ਖਿੱਚ ਕੇ, ਪੁੱਤ, ਬਹੁਤ ਸੋਹਣਾ, ਸ਼ਾਬਾਸ਼, ਸ਼ਾਬਾਸ਼।
ਖਿੱਚ।
ਬਈ ਮਾਰੋ ਤਾੜੀਆਂ, ਖਿੱਚ ਕੇ।
ਵੈਰੀ ਗੁੱਡ। ਸ਼ਾਬਾਸ਼, ਚਲੋ ਜੀ।
ਖਿੱਚ ਕੇ, ਖਿੱਚ ਕੇ ਪੁੱਤ, ਬਹੁਤ ਸੋਹਣਾ, ਸ਼ਾਬਾਸ਼, ਸ਼ਾਬਾਸ਼। ਚਲੋ, ਪੂਰਾ ਜ਼ੋਰ ਲਾ ਕੇ, ਖਿੱਚ ਕੇ, ਖਿੱਚ ਕੇ। ਬਹੁਤ ਸੋਹਣਾ, ਬਹੁਤ ਸੋਹਣਾ, ਸ਼ਾਬਾਸ਼। Very good. ਪੁੱਤ ਸ਼ਾਬਾਸ਼। ਬਈ ਮਾਰੋ ਤਾੜੀਆਂ। ਕਾਤਰੋਂ ਉਹ ਜਮਾਂ ਸ਼ਾਬਾਸ਼।
ਇਹਨਾਂ ਮੁਕਾਬਲੇ ਦਾ ਆਪਣੇ ਕੀ ਭੱਜਣਗੇ ਲੱਗਦਾ, ਇਹਨਾਂ ਮੁਕਾਬਲੇ ਦਾ ਕੀ ਭੱਜਣਗੇ।
ਆਹਰ ਜੀ
ਪਿੱਛੇ ਘਰੇ ਭੱਗ ਗਿਆ।
ਓਕੇ ਓਕੇ। ਪਿੰਕੇ ਵੀਰੇ ਨੂੰ ਪੁੱਛਿਓ, ਆਪਾਂ ਜਿੱਦਾਂ ਕੁੜੀਆਂ ਦੀ ਫਾਈਨਲ ਜਿਹੜੀ ਰਹਿ ਗਈ ਆ, ਉਹ ਕਰਵਾਉਣੀ ਆ।
ਨਾ ਨਾ, ਥੋੜੀ ਜਿਹੀ ਰੈਸਟ ਰਹਿਣ ਦਿਓ ਜੀ, ਉਹਨਾਂ ਦਾ ਬੜਾ ਜ਼ੋਰ ਲੱਗੂ।
ਬਸ ਸਾਨੂੰ 10 ਮਿੰਟ ਪਹਿਲਾਂ। ਹਾਂਜੀ ਸਰ ਜੀ।
ਆਉਣ ਦਿਓ ਸਰ।
ਲਓ ਜੀ, ਸਾਂਭੋ।
ਬਸ ਆਹ ਟਰੈਕ ਖਾਲੀ ਰੱਖੋ ਯਾਰ।
ਬਾਈ, ਟਰੈਕ ਦੇ ਬਾਹਰ ਹੋ ਗਿਆ ਗੋਪੀ ਇੱਕ ਮਿੰਟ, ਟਰੈਕ ਦੇ ਬੰਦੇ ਆ, ਟਰੈਕ ਖਾਲੀ ਕਰੋ ਵੀਰੇ। ਵੀਰੇ, ਮਾੜਾ ਜਿਹਾ ਢਿੱਡ ਆਉਂਦਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਸ਼ਾਬਾਸ਼ ਸ਼ਾਬਾਸ਼ ਪੁੱਤ, ਖਿੱਚ ਕੇ ਖਿੱਚ ਕੇ, ਬਹੁਤ ਸੋਹਣਾ।
ਮਾਰਦੇ ਰਹੋ।
ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼।
ਪਰ ਭਰਾ ਦਾ
ਮੁੰਡਾ ਫਸਟ ਆ ਗਿਆ ਜੀ।
ਚਲੋ ਵੀ, ਖਿੱਚ ਲਓ, ਖਿੱਚ ਲਓ, ਖਿੱਚ ਲਓ। ਚਲੋ ਆ।
ਸ਼ਾਬਾਸ਼ ਸ਼ਾਬਾਸ਼ ਪੁੱਤ, ਖਿੱਚ ਕੇ, ਬਹੁਤ ਸੋਹਣਾ, ਬਹੁਤ ਸੋਹਣਾ, ਸ਼ਾਬਾਸ਼। ਮੁੰਡਾ ਫਸਟ ਆ ਗਿਆ ਜੀ ਮੁੰਡਾ।
ਇੱਕ ਨੰਬਰ ਹੀ ਚੱਕਦੇ ਹੁਣ ਪਹਿਲਾਂ ਹੀ ਬਸ।
ਪੁੱਤ ਬਹੁਤ ਸੋਹਣਾ, ਖਿੱਚ ਕੇ ਖਿੱਚ ਕੇ, ਸ਼ਾਬਾਸ਼, ਬਹੁਤ ਸੋਹਣਾ, ਬਹੁਤ ਸੋਹਣਾ, ਵੈਲ ਡਨ, ਵੈਲ ਡਨ, ਸ਼ਾਬਾਸ਼ ਬਹੁਤ। ਹਾਂਜੀ, ਟਰੈਕ ਕਲੀਅਰ ਕਰ ਦਿਓ ਜੀ, ਚੱਕ ਦਿਓ। ਬਹੁਤ ਸੋਹਣਾ ਪੁੱਤ, ਬਹੁਤ ਸੋਹਣਾ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਖਿੱਚ ਕੇ ਖਿੱਚ ਕੇ, ਸ਼ਾਬਾਸ਼। ਪੈਰਾਸ਼ੂਟ ਬਣਾਤਾ, ਪੈਰਾਸ਼ੂਟ ਬਣਾਤਾ।
ਬਹੁਤ ਸੋਹਣਾ।
ਗਰਮੀ ਬਹੁਤ ਆ ਮਿੱਤਰੋ।
ਬੱਲੇ, ਸ਼ਾਬਾਸ਼ ਸ਼ਾਬਾਸ਼ ਪੁੱਤ, ਸ਼ਾਬਾਸ਼। ਤੇਜ਼ ਤੇਜ਼ ਭੱਜੋ, ਤੇਜ਼, ਹੋਰ ਤੇਜ਼।
ਚਲੋ ਅਗਲੇ ਬੱਚੇ।
ਬਹੁਤ ਸੋਹਣਾ, ਨਹੀਂ ਨਾ ਨਾ, ਫਸਟ ਆਈ ਮੁੰਡਾ ਵਧੀਆ।
ਅੰਡਰ 17 ਮੁੰਡਿਆਂ ਦਾ ਔਰ ਕੁੜੀਆਂ ਦਾ ਬਹੁਤ ਜ਼ਬਰਦਸਤ ਮੁਕਾਬਲਾ ਦਿਖਾਵਾਂਗੇ ਤੁਹਾਨੂੰ।
ਵੈਰੀ ਬਹੁਤ ਸੋਹਣਾ, ਬਹੁਤ ਸੋਹਣਾ, ਸ਼ਾਬਾਸ਼।
ਉਹ ਖਿੱਚੋ ਮਾੜਾ ਜਿਹਾ। ਬਹੁਤ ਸੋਹਣਾ। 85,000।
ਭਾਈ, ਆਉਣ ਦੋ, ਆਉਣ ਦੋ, ਕੋਈ ਨਾ। ਮਰਜੀ 7000 ਦੀ ਹੈ ਜੀ, ਟਰੈਕ ਖਾਲੀ ਕਰ ਦੋ। ਬਹੁਤ ਸੋਹਣਾ ਪੁੱਤ, ਪੁੱਤ ਖਿੱਚ ਕੇ ਖਿੱਚ ਕੇ, ਬਹੁਤ ਸੋਹਣਾ। ਬੱਚੇ ਭੱਜ ਗਏ। ਬੱਲੇ, ਬੱਲੇ, ਉਹ ਫਤਿਹ ਖਿੱਚ ਗਿਆ। ਬਹੁਤ ਸੋਹਣਾ। ਉਹ ਬੱਲੇ ਬੱਲੇ। ਆਹ ਸੈਕਿੰਡ ਆ ਜੀ ਮੁੰਡਾ ਫਤਿਹ, ਬਹੁਤ ਸੋਹਣਾ ਪੁੱਤ। ਜਿਹੜਾ ਬੱਚਾ ਇੱਕ ਨੰਬਰ ਤੇ ਆਇਆ, ਕੋਚ ਸਾਹਿਬਾਨ ਕਹਿ ਰਿਹਾ ਰਵੀ ਸਰ, ਉਹਦਾ ਪ੍ਰੂਫ ਜ਼ਰੂਰ ਚੈੱਕ ਕਰਿਓ ਸਿੰਘ ਦਾ। ਓਕੇ ਜੀ।
ਆਹੋ ਖੜੇ ਆ। ਕੁੜੀ ਜਿੱਤੀ ਆ ਮਿੱਤਰੋ, 14 ਸਾਲ ਦੇ ਵਿੱਚ ਫਸਟ।
ਅਸੀਂ ਤਾਂ ਹੋਰ ਵੀ ਵੱਡਾ ਇਨਾਮ ਰੱਖ ਲਾਂਗੇ, ਜਿੱਤਣ ਵਾਲੇ ਬਣਦੇ।
ਬਹੁਤ ਬਹੁਤ ਧੰਨਵਾਦ ਆ ਬਾਈ ਤੁਹਾਡਾ, ਤੁਸੀਂ ਪੰਜਾਬ ਦੀ ਜਵਾਨੀ ਨੂੰ ਹੋਰ ਨਵੀਆਂ ਲੀਹਾਂ ਤੇ ਲੈ ਗਏ।
ਸਤਿਕਾਰ ਕਮੇਟੀ ਕਾਤਰੋਂ ਵੱਲੋਂ ਕਿਲੋ ਬਦਾਮ।
ਆਇਓ ਸੈਕਿੰਡ ਤੇ ਥਰਡ ਬੱਚੀਆਂ।
ਬਾਈ, ਤਾੜੀਆਂ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਓ ਬਾਈ।
ਇੱਕ ਦੇ ਤਾਂ ਕੇਲਾ, ਇੱਕ ਦੇ ਤਾਂ ਮੈਡਲ। ਕਿਉਂ?
ਲੈ ਲੈ ਕੇਲਾ।
ਪੈ ਨਾ ਭੱਜੀ ਨਹੀਂ ਹੈਗੇ, ਆਪਸ ਵਿੱਚ ਭੱਜੀ ਗਏ ਹੋ, ਇਕੱਠਿਆਂ ਨੇ ਭੱਜਣਾ ਸੀ।
ਚੌਥੇ ਪੰਜਵੇਂ ਨੰਬਰ ਤੇ ਫਿਰਦਾ ਸੀ ਮੈਂ। ਮੈਂ ਵੀ ਚੌਥੇ ਪੰਜ।
ਕੁਛ ਨਹੀਂ ਬਾਬਿਓ, ਜਮਾ ਪਿੱਛੇ ਸੀਗੇ, ਇਹਦਾ ਮੈਡਲ ਸਾਰਿਆਂ ਨੂੰ ਹੀ ਮਿਲਿਆ ਗੇ।
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਦੂਜੇ ਤੇ ਸੀਗਾ।
ਚੱਲ ਕੋਈ ਨਾ, ਹੋਰ ਰੋਣਾ ਨਹੀਂ ਹੈਗਾ, ਚੱਲੀਏ ਘਰੇ।
ਅਸੀਂ ਕਿੱਥੇ ਰੋਂਦੇ ਆ?
ਇਹਦਾ ਉਹੀ ਨੇ ਰੋਟੀਆਂ ਪਾੜੀ ਐ ਆ। ਇਹਨਾਂ ਦਾ ਕੋਚ ਸੀਗਾ, 10 ਦਿਨ ਹੋ ਗਏ ਭਜਾਉਂਦੇ ਨੂੰ।
ਮੈਂ ਜਮੀ ਤੇਰੇ ਕੋਲ।
ਆਏ 10ਵੇਂ ਨੰਬਰ ਤੇਰੇ।
ਜਵਾਕ ਜਿਹਾ।
ਚੌਥੇ ਦੇ।
ਮੈਨੂੰ ਵੀਰੇ ਜਿਹੜਾ
ਉਹ ਸੀ, ਉਹ ਸੀ, ਉਹ ਵੀ। ਚਲੋ ਬਈ।